ਦੀਨਾਨਗਰ ਦੇ ਬੱਸ ਸਟੈਂਡ ਪਿਛਲੇ ਕਈ ਦਹਾਕਿਆਂ ਤੋਂ ਸੁਧ ਨਹੀਂ ਲਈਏ ਜਿਸ ਦਾ ਕਾਰਨ ਇਸ ਦਾ ਬੁਰਾ ਹਾਲ ਹੋ ਗਿਆ ਹੈ ਤੇ ਨਾ ਹੀ ਤਾਂ ਇੱਥੇ ਟੀਨ ਦੇ ਪਾਣੀ ਦੀ ਵਿਵਸਥਾ ਹੈ ਤੇ ਗਰਮੀ ਦੇ ਵਿੱਚ ਨਾ ਹੀ ਇੱਥੇ ਬੈਠਣ ਦੇ ਕੋਈ ਪੱਕਾ ਪ੍ਰਬੰਧ ਨੇ ਇੱਕ ਸ਼ੈੱਡ ਤਾਂ ਜਰੂਰ ਪੈ ਗਿਆ ਲੇਕਿਨ ਛੱਟ ਦੇ ਹੇਠਾਂ ਕੋਈ ਨਾ ਪੱਖਾ ਲੱਗਿਆ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਗ੍ਹਾ-ਜਗ੍ਹਾ ਪਾਣੀ ਖੜਕੇ ਚਿੱਕੜ ਹੋ ਜਾਂਦਾ ਹੈ ਜੋ ਕਿ ਦੇਰ ਤੱਕ ਖੜਾ ਰਹਿੰਦਾ ਹੈ ਤੇ ਕਈ ਦਿਨਾਂ ਤੱਕ ਪਾਣੀ ਦਾ ਕੋਈ ਨਿਕਾਸ ਨਹੀਂ ਹੈ ਪਬਲਿਕ ਬਾਥਰੂਮ ਦੀ ਹਾਲਤ ਵੀ ਬੇਹਦ ਮਾੜੀ ਹੈ ਲੋਕਾਂ ਦੀ ਮੰਗ ਹੈ ਕਿ ਜਲਦੀ ਤੋਂ ਜਲਦੀ ਦਿਨਾਂ ਨਗਰ ਦੇ ਬੱਸ ਸਟੈਂਡ ਦਾ ਸੁਧਾਰ ਕੀਤਾ ਜਾਏ ਜੈ ਸ਼੍ਰੀ ਰਾਮ ਜੀ ਬੱਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬੱਸ ਸਟੈਂਡ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬਾਲਾ ਕੁਝ ਹੋਇਆ ਪਰ ਤੁਸੀਂ ਦੇਖੋ ਜਿਹੜੀ ਹੁਣ ਵੀ ਮੌਜੂਦਾ ਸਰਕਾਰ ਆ ਤਿੰਨ ਸਾਲ ਹੋ ਗਿਆ ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਬਰਸਾਦ ਹੁੰਦੀ ਹੈ ਨਾ ਵੀ ਜੀ ਪਿਛੇ ਹੀ ਦੋ ਦਿਨ ਪਹਿਲੇ ਬਰਸਾ ਦੇ ਪਾਣੀ ਪਾਣੀ ਇੱਥੋਂ ਲੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਦੇ ਦੇ ਬਰੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬੱਸ ਸਟੈਂਡ ਬਹੁਤ ਹੀ ਮਾੜਾ ਹਾਲ ਆ ਸਾਡੇ ਬੱਸ ਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠਿਕਣਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਤੇ ਪੱਖਾ ਤਾਂ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋ ਇਸ ਛੇੜੀਆਂ ਦਾ ਮਾੜਾ ਬਣਾ। ਛੇੜੀ ਦੇਖੋ ਬਹੁਤ ਮਾੜਾ ਹਾਲਾ। ਅਸੀਂ ਕਾਫੀ ਵਾਰੀ ਜਿਹੜਾ ਮੁੱਦਾ ਚੁੱਕ ਰਿਹਾ ਇਸ ਬਾਰੇ ਵੀ ਪਰ ਕੋਈ ਹੱਲ ਨਹੀਂ ਹੋਇਆ। ਅਸੀਂ ਬਾਰ-ਬਾਰ ਇਹ ਕਹਿੰਦੇ ਸਾਡੇ ਬਸ ਰੰਦਾ ਸੁਧਾਰ ਹੋਣਾ ਜੀ ਦਾ। ਪਿਛਲੀ ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ ਥੇ, ਨੀਂ ਪੱਥਰੀ ਵੀ ਹੋਇਆ ਪਰ ਕੋਈ ਹੱਲ ਨਹੀਂ ਹੋਇਆ। ਹਵਾ ਜੀ ਹਾਂ ਬਾਜੀਆ 3 ਸਾਲ ਵੀ ਹੋ ਗਿਆ ਸਫਾਈ ਦੇ। ਮੰਗਾ ਕਿ ਸਾਡਾ ਬਸ ਰੰ ਵਧੀਆ ਬੰਨਾ ਜੇਦਾ। ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ। ਸਹੂਲਤਾਂ ਮਿਲੀਆਂ ਇਹਦੇ ਲੋਕਾਂ ਨੂੰ। ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ। ਬਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆਂ ਔਰ ਬੜੇ ਸਾਰੇ بڑا ਨਾਮ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆਂ ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਆ ਇੱਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਂਦੇ ਆ ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ ਸ਼ੈੱਡ ਹੈਗੀ ਆ ਸ਼ੈੱਡ ਹੈਗੀ ਛੋਟੀ ਜੀ ਸ਼ੈੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਉਚਾ ਰਿਹਾ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈ ਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਉਹ ਸਾਰੇ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਉਥੇ ਕਰਦੇ ਆ ਇਹਨਾਂ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਇੱਥੇ ਗੁੱਡੇ ਗੁੱਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਨੋਟ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤਾਂ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਆ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ